ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਦਿਲੋਂ ਧੰਨਵਾਦ ਹੈ ਜੋ ਤੁਸੀਂ ਇਸ ਭੈਣ ਨੂੰ ਇੰਨਾ ਪਿਆਰ ਦੇ ਰਹੇ ਹੋ। ਵਾਹਿਗੁਰੂ ਜੀ ਆਪ ਜੀ ਅਤੇ ਆਪ ਜੀ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਤੇ ਤਰੱਕੀਆਂ ਬਖਸ਼ਣ। ਅੱਜ ਦੀ ਜਿਹੜੀ ਵੀਡੀਓ ਹੈ ਆਪਾਂ ਬਹੁਤ ਹੀ ਖਾਸ ਹੋਣ ਵਾਲੀ ਹੈ। ਜਿਵੇਂ ਕਿ ਹਰ ਇੱਕ ਭੈਣ ਭਰਾ ਦੇ ਪੈਰਾਂ ਦੇ ਵਿੱਚ ਦਰਦ ਹੋਣਾ ਜਾਂ ਕਰੰਟ ਵਾਂਗੂ ਮਹਿਸੂਸ ਹੋਣਾ, ਪੈਰਾਂ ਦਾ ਸੁੰਨ ਹੋਣਾ, ਜਾਂ ਆਪਾਂ ਨੂੰ ਤੁਰਦੇ ਫਿਰਦੇ ਨਾ ਸਾਹ ਚੜ੍ਹਨਾ, ਇੱਕੋਦਮ ਆਪਣਾ ਬੀਪੀ ਘਟ ਜਾਣਾ, ਇੱਕੋਦਮ ਵੱਧ ਜਾਣਾ, ਹੱਡਾਂ ਗੋਡਿਆਂ ਦੇ ਵਿੱਚ ਦਰਦ ਹੋਣਾ, ਕਈ ਵਾਰੀ ਆਪਣੀਆਂ ਪਿੰਜਣੀਆਂ ਲੱਤਾਂ ਦੇ ਵਿੱਚ ਹਨਾ ਕਾਫੀ ਜ਼ਿਆਦਾ ਦਰਦ ਹੁੰਦਾ ਹੈਗਾ। ਉਹਦੇ ਵਾਸਤੇ ਇਲਾਜ ਵੀ ਆਪਾਂ ਤੁਹਾਨੂੰ ਦੱਸਾਂਗੇ ਤੇ ਇਹ ਚੀਜ਼ ਕੀ ਹੈ ਇਹ ਵੀ ਤੁਹਾਨੂੰ ਦੱਸਾਂਗੇ, ਕਿਉਂਕਿ ਅੱਜ ਕੱਲ੍ਹ ਤੁਸੀਂ ਅਕਸਰ ਸੁਣਦੇ ਹੋ ਕਿ ਖੂਨ ਦੇ ਵਿੱਚ ਚਰਬੀ ਰਲਣ ਲੱਗ ਗਈ ਜਾਂ ਤੁਹਾਡਾ ਖੂਨ ਗਾੜਾ ਹੋ ਗਿਆ, ਜਿਹਨੂੰ ਕਿ Cestrol ਆਪਾਂ ਕਹਿ ਦਿੰਦੇ ਹਾਂ ਵੀ ਜਿਵੇਂ ਕਿ Cestrol ਦੀ ਮਾਤਰਾ ਵੱਧ ਚੁੱਕੀ ਹੈ। Cestrol ਹੈ ਕੀ ਹੈ? Cestrol ਇੱਕ ਆਪਣੇ ਅੰਦਰ ਅਜਿਹਾ ਚਿਪਚਿਪਾ ਪਦਾਰਥ ਹੈ। ਦੇਖੋ, ਹੈ ਤਾਂ ਇਹ ਆਪਣੇ ਅੰਦਰ ਸਾਰੀ ਬਾਡੀ ਜਿਵੇਂ ਬਣੀ ਹੋਈ ਹੈ ਸ਼ੁਰੂ ਤੋਂ ਉਦਾਂ ਹੀ ਹੈਗੀ ਹੈ ਨਾ, ਪਰ ਕਈ ਇਦਾਂ ਦੇ ਆਪਣੇ ਖਾਣੇ ਨੇ ਜਿਹੜੇ ਕਿ ਉਸ ਚੀਜ਼ ਨੂੰ ਵਧਾ ਦਿੰਦੇ ਆ। ਪਹਿਲਾਂ ਵਰਕ ਕਰਦੇ ਸੀ, ਜਿਵੇਂ ਕਿ ਆਮ ਖੇਤਾਂ ਦੇ ਵਿੱਚ ਕੰਮ ਕਰਨਾ, ਘਰਾਂ ਦੇ ਵਿੱਚ ਭੈਣਾਂ ਸਾਰਾ ਕੰਮ ਕਰਦੀਆਂ, ਨਰਮੇ ਕਪਾਹਾਂ ਚੁਗਣੇ ਹਨਾ, ਉਹਦੇ ਨਾਲ ਆਪਾਂ ਕਹਿੰਦੇ ਵੀ ਪਹਿਲਾਂ ਤਾਂ ਹੁੰਦੀਆਂ ਨਹੀਂ ਸੀ ਬਿਮਾਰੀਆਂ, ਇਹ ਹੁਣ ਹੀ ਪਤਾ ਨਹੀਂ ਕਿਉਂ ਹੋਣ ਲੱਗ ਗਈਆਂ। ਅੱਜ ਤੋਂ ਪੰਦਰਾਂ ਵੀਹ ਕੁ ਸਾਲ ਪਹਿਲਾਂ ਇਹ ਬਿਮਾਰੀਆਂ ਬਹੁਤ ਘੱਟ ਸੀਗੀਆਂ, ਕਿਉਂਕਿ ਖੂਨ ਗਾੜਾ ਕਿਸੇ ਦਾ ਹੁੰਦਾ ਹੀ ਨਹੀਂ ਸੀਗਾ। ਖੂਨ ਗਾੜਾ ਹੋਣ ਦਾ ਮਤਲਬ ਮਕਸਦ ਇਹੀ ਹੈ ਕਿ ਆਪਾਂ ਨੇ ਆਪਣੇ ਕੰਮ ਛੱਡ ਦਿੱਤੇ ਨੇ। ਅਕਸਰ ਗਠੀਆ ਹੋਣਾ, ਯੂਰੀਆ ਹੋਣਾ, ਯੂਰਿਕ ਐਸਿਡ ਹੋਣਾ, ਜਾਂ ਤਾਂ ਤੁਸੀਂ ਬੈ ਵਾਲੀਆਂ ਚੀਜ਼ਾਂ ਜ਼ਿਆਦਾ ਖਾਂਦੇ ਹੋ, ਜਿਵੇਂ ਕਿ ਚਾਵਲ, ਆਲੂ, ਭਿੰਡੀ ਵਗੈਰਾ, ਇਹ ਸਾਰੀਆਂ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਨਾਲ ਕਿ ਤੁਹਾਨੂੰ ਨਾ ਕਾਲੀ ਮਿਰਚ ਖਾਣੀ ਬਹੁਤ ਹੀ ਲਾਜ਼ਮੀ ਹੈ। ਪਰ ਆਪਾਂ ਨਹੀਂ ਇੱਧਰ ਧਿਆਨ ਦਿੰਦੇ, ਆਪਾਂ ਬਸ ਸਾਰਾ ਦਿਨ ਫਾਸਟ ਫੂਡ, ਮੈਦੇ ਤੋਂ ਬਣੀਆਂ ਚੀਜ਼ਾਂ ਜਾਂ ਆਪਾਂ ਕੋਲਡ ਡਰਿੰਕ ਵਗੈਰਾ ਪੀਂਦੇ ਰਹਿੰਦੇ ਹਾਂ। ਪਿਛਲੇ ਸਮੇਂ ਦੇ ਵਿੱਚ ਹਨਾ, ਅੱਜ ਤੋਂ ਦਸ ਕੁ ਸਾਲ ਪਿੱਛੇ ਚਲੇ ਜਾਓ, ਉਦੋਂ ਵੀ ਕੋਲਡ ਡਰਿੰਕ ਦਾ ਕੋਈ ਅਮੀਰ ਘਰ ਹੁੰਦੇ ਸੀ ਜਿਹੜੇ ਉੱਥੇ ਹੀ ਹੁੰਦਾ ਸੀਗਾ ਨਾ, ਦਸ ਪੰਦਰਾਂ ਸਾਲਾਂ ਦੀ ਗੱਲ ਹੈਗੀ ਇਹ ਹੁੰਦਾ ਸੀਗਾ। ਜਿਵੇਂ ਕਿ ਆਪਾਂ ਰੂਹ ਅਫਜ਼ਾ ਬਣਾਉਂਦੇ ਆ ਜਾਂ ਕੱਚੀ ਲੱਸੀ ਮਿੱਠੀ ਪਾ ਕੇ ਬਣਾਉਂਦੇ ਹੁੰਦੇ ਸੀ, ਉਹ ਚੀਜ਼ਾਂ ਕਿ ਤੇਜ਼ਾਬ ਮਾੜਾ ਮੋਟਾ ਜੇ ਬਣਦਾ ਵੀ ਹੁੰਦਾ ਸੀ ਨਾ, ਤਾਂ ਉਸ ਚੀਜ਼ ਨੂੰ ਉਹ ਠੀਕ ਕਰ ਦਿੰਦੀਆਂ ਹੁੰਦੀਆਂ ਸੀਗੀਆਂ। ਤੇ ਜੇ ਬਾਕੀ ਤੁਸੀਂ ਹੁਣ ਖੇਤਾਂ ਦੇ ਵਿੱਚ ਲਾ ਲਓ, ਯੂਰੀਆ, ਡਾਇਆ, ਹੋਰ ਪਤਾ ਨਹੀਂ ਕਿੰਨੇ ਆਪਾਂ ਹਨਾ ਰੇਹਾਂ ਸਪਰੇਹਾਂ, ਫਸਲ ਦੀ ਉਪਜ ਵਧਾਉਣ ਵਾਸਤੇ ਬਹੁਤ ਸਪਰੇਆਂ ਕਰਦੇ ਆ, ਪਰ ਇਹ ਨਹੀਂ ਦੇਖ ਰਹੇ ਵੀ ਉਹਦਾ ਅਸਰ ਆਪਣੀ ਹੀ ਬਾਡੀ ਤੇ ਹੋ ਰਿਹਾ ਹੈ। ਹਰ ਇੱਕ ਨੂੰ ਜਿਹਨੂੰ ਪੁੱਛ ਲਓ, ਹੁਣ ਤਾਂ ਛੋਟੇ ਬੱਚਿਆਂ ਦਾ ਵੀ ਖੂਨ ਗਾੜਾ ਹੋਣ ਲੱਗਿਆ ਪਿਆ। ਕਿਉਂ ਹੋਣ ਲੱਗਿਆ ਪਿਆ? ਜਿਵੇਂ ਕਿ ਆਪਾਂ ਕਈ ਵਾਰੀ ਨਾ ਆਪਾਂ ਨੂੰ ਤੁਰਦੇ ਫਿਰਦੇ ਆਪਣੇ ਹੱਥਾਂ ਦੇ ਵਿੱਚ ਜਾਂ ਆਪਣੇ ਪੈਰਾਂ ਦੇ ਨੀਚੇ ਨਾ ਕੀੜੀਆਂ ਜਿਹੀਆਂ ਲੜਦੀਆਂ, ਜਿਵੇਂ ਕਰੰਟ ਜਿਹਾ ਲੱਗਿਆ ਹੁੰਦਾ, ਆਪਾਂ ਨੂੰ ਇਦਾਂ ਮਹਿਸੂਸ ਹੁੰਦਾ। ਦੇਖੋ, ਮੈਂ ਤੁਹਾਨੂੰ ਬਿਲਕੁਲ ਪੰਜਾਬੀ, ਕਲੀਅਰ ਪੰਜਾਬੀ ਦੇ ਵਿੱਚ ਇਸ ਲਈ ਸਮਝਾਉਣੀ ਹੁੰਦੀ ਹਾਂ ਕਿਉਂਕਿ ਕਈ ਭੈਣ ਭਰਾ ਹੁੰਦੇ ਨੇ ਵਿਚਾਰੇ ਅਨਪੜ੍ਹ ਹੁੰਦੇ ਆ ਨਾ, ਉਹਨਾਂ ਨੂੰ ਵੀ ਚੀਜ਼ ਦਾ ਸਮਝ ਆ ਜਾਂਦੀ ਹੈ। ਉਹ ਥੋੜਾ ਜਿਹਾ ਆਪਣੀ ਜਦੋਂ ਸਿਹਤ ਦਾ ਧਿਆਨ ਰੱਖਣ ਲੱਗ ਜਾਂਦੇ ਨੇ ਤਾਂ ਉਹਨਾਂ ਨੂੰ ਫਰਕ ਪੈਣ ਲੱਗ ਜਾਂਦਾ ਹੈ। ਕਈ ਨਾ ਮੇਰੇ ਪਹਿਰਾਵੇ ਨੂੰ ਦੇਖ ਕੇ ਤੇ ਮੇਰੀ ਪੰਜਾਬੀ ਬੋਲੀ ਇਦਾਂ ਦੇਖ ਕੇ ਨਾ ਮੈਨੂੰ ਐ ਸਮਝ ਲੈਂਦੇ ਨੇ ਵੀ ਇਹ ਤਾਂ ਊਂ ਹੀ ਭੈਣ ਬੋਲੀ ਜਾਂਦੀ ਹੈਗੀ, ਪਰ ਤੁਸੀਂ ਮੇਰੇ ਜਿਹੜੀ ਚੀਜ਼ ਦੱਸਦੀ ਨਾ ਨਾ ਯੂਜ਼ ਕਰਕੇ ਦੇਖਿਓ, ਵਰਤ ਕੇ ਦੇਖਿਓ, ਤੁਹਾਨੂੰ ਖੁਦ ਪਤਾ ਚੱਲ ਜਾਏਗਾ। ਸਭ ਤੋਂ ਪਹਿਲਾਂ ਦੇਖੋ, ਮੈਂ ਤੁਹਾਨੂੰ ਦੱਸਿਆ ਵੀ ਆਪਣੇ ਕੰਮ ਨੂੰ ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਨਾ ਇਹ ਦਿੱਕਤ ਹੁੰਦੀ ਹੈਗੀ, ਇਸ ਚੀਜ਼ ਨੂੰ ਤੁਸੀਂ ਨਾ ਘਰ ਦੇ ਵਿੱਚ ਵੀ ਕੰਟਰੋਲ ਕਰ ਸਕਦੇ ਹੋ। ਨਹੀਂ ਤਾਂ ਦੇਖੋ, ਡਾਕਟਰ ਤੁਹਾਨੂੰ ਖੂਨ ਪਤਲਾ ਕਰਨ ਦੀ ਇੱਕ ਗੋਲੀ ਹੈਗੀ ਹੁਣ ਮੈਂ ਤੁਹਾਨੂੰ ਨਾਮ ਉਹਦਾ ਨਹੀਂ ਬੋਲ ਸਕਦੀ, ਕਿਉਂਕਿ ਫਿਰ ਹੋ ਜਾਂਦਾ ਵੀ ਹਾਂ ਕਈ ਵਾਰੀ ਵੀ ਹਾਂ ਇਹਨੂੰ ਤੁਸੀਂ ਦਵਾਈ ਦਾ ਨਾਮ ਬੋਲਿਆ ਵਿੱਚ, ਤੇ ਤੁਸੀਂ ਨਾ ਉਸ ਚੀਜ਼ ਨੂੰ, ਕਿਉਂਕਿ ਮੇਰਾ ਚੈਨਲ ਜਦੋਂ ਬਣਿਆ ਸ਼ੁਰੂ ਤੋਂ ਉਹ ਥੋੜਾ ਜਿਹਾ ਅਲੱਗ ਤਰੀਕੇ ਦਾ ਬਣ ਗਿਆ। ਤੇ ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਆਪਣਾ ਇਲਾਜ ਘਰ ਦੇ ਵਿੱਚ ਖੁਦ ਕਰ ਸਕਦੇ ਹੋ ਆਪਣੀਆਂ ਬੇਸਿਕ ਚੀਜ਼ਾਂ ਤੋਂ। ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਜਿਨ੍ਹਾਂ ਭੈਣ ਭਰਾਵਾਂ ਦੇ ਹੱਡ ਗੋਡੇ ਦਰਦ ਕਰਦੇ ਜਾਂ ਜਿਨ੍ਹਾਂ ਨੂੰ ਖੂਨ ਗਾੜੇ ਦੀ, Cestrol ਦੀ ਪ੍ਰੋਬਲਮ ਹੈਗੀ, ਕਿਉਂਕਿ ਜੇ ਇਹ ਜ਼ਿਆਦਾ ਵੱਧ ਗਿਆ ਨਾ ਤਾਂ ਤੁਹਾਨੂੰ ਹਾਰਟ ਅਟੈਕ ਦੀ ਵੀ ਪ੍ਰੋਬਲਮ ਹੋ ਸਕਦੀ ਹੈਗੀ, ਤੁਹਾਨੂੰ ਗਠੀਏ ਦੀ ਵੀ ਪ੍ਰੋਬਲਮ ਹੋ ਸਕਦੀ ਹੈਗੀ, ਤੁਹਾਡੇ ਜਿਹੜੀਆਂ ਲੱਤਾਂ ਨੇ ਦਰਦ ਹੋਣਾ, ਆਪਣੀ ਢੂਹੀ ਦੇ ਵਿੱਚ, ਕਮਰ ਦੇ ਵਿੱਚ ਦਰਦ ਹੋਣਾ, ਸਾਰਾ ਸਰੀਰ ਦੇ ਵਿੱਚ ਦਰਦ ਹੋਣਾ, ਇਹ ਨਾ ਆਮ Cestrol ਗੱਠਾਂ ਬਣ ਜਾਂਦੀਆਂ ਨੇ। ਤੁਸੀਂ ਦੇਖਿਆ ਹੋਣਾ ਨਾ ਖੂਨ ਦੀ, ਆਪਾਂ ਕਹਿੰਦੇ ਨੇ, ਡਾਕਟਰ ਕਹਿੰਦੇ ਨੇ ਵੀ ਖੂਨ ਦੀਆਂ ਗੱਠਾਂ ਬਣ ਗਈਆਂ, ਮਤਲਬ ਕਿ ਤੁਹਾਡਾ ਜਿਹੜਾ ਖੂਨ ਹੈ ਜਿੰਨਾ ਕਿ ਮਾਤਰਾ ਨੂੰ ਚਾਹੀਦੀ ਪਤਲੀ ਵੀ ਹਾਂ ਆਪਾਂ ਨੇ ਆਪਣੀਆਂ ਜਿਹੜੇ ਨਾੜੀ ਸਿਸਟਮ ਹੈ, ਕਿਉਂਕਿ ਵਾਹਿਗੁਰੂ ਜੀ ਨੇ ਉਦਾਂ ਹੀ ਲਗਾਇਆ ਹੋਇਆ, ਉਹਦੇ ਵਿੱਚ ਦੀ ਕ੍ਰਾਸ ਹੁੰਦਾ ਰਹਿੰਦਾ ਹੈ। ਪਰ ਜਦੋਂ ਉਹ ਗਾੜਾ ਹੋ ਜਾਂਦੀ, ਕੋਈ ਵੀ ਚੀਜ਼ ਆਪਾਂ ਲਾ ਲਓ ਹਨਾ, ਆਪਾਂ ਘਰ ਦੇ ਵਿੱਚ ਕੋਈ ਚੀਜ਼ ਬਣਾਉਣੀ ਆ, ਕੋਈ ਚਾਸਨੀ ਵਗੈਰਾ ਦੀ ਉਹ ਲਾ ਲਓ, ਜਦੋਂ ਆਪਾਂ ਨੂੰ ਚਾਹੀਦੇ ਵੀ ਇਦਾਂ ਦੀ ਮਾਤਰਾ ਦੇ ਵਿੱਚ ਚਾਹੀਦੇ ਵੀ ਹਾਂ ਆਪਾਂ ਨੂੰ ਆਪਣਾ ਸਕੈਸ ਬਣਾਉਣਾ, ਕੁਝ ਵੀ ਬਣਾਉਣਾ ਹਨਾ, ਆਪਣੇ ਮਿੱਠਾ ਬਣਾਉਣਾ, ਕੋਈ ਮਠਿਆਈ ਬਣਾਉਣੀ ਹੈ, ਵੀ ਇਦਾਂ ਦੀ ਚਾਸਨੀ ਚਾਹੀਦੀ ਹੈ, ਤਾਂ ਉਹ ਠੀਕ ਕਰੇਗੀ ਉਸਨੂੰ। ਪਰ ਅਗਰ ਤੁਸੀਂ ਉਸ ਚਾਸਨੀ ਨੂੰ ਗਾੜੀ ਕਰ ਲਓਗੇ, ਕਾੜ ਲਓਗੇ, ਮਤਲਬ ਕਿ ਉਹਨੂੰ ਸਖਤ ਕਰ ਲਓਗੇ, ਤਾਂ ਉਹ ਬਰਬਾਦ ਹੋ ਜੂਗੀ। ਇਹੀ ਅੱਜ ਕੱਲ੍ਹ ਲੀਵਰ ਖਰਾਬ ਹੋਣ ਦਾ ਕਾਰਨ ਹੈ, ਕਿਉਂਕਿ ਆਪਾਂ ਲਿਕੁਇਡ ਚੀਜ਼ਾਂ ਤੇ ਵਰਕ ਘਟਾਤਾ, ਲਿਕੁਇਡ ਚੀਜ਼ਾਂ ਬੰਦ ਕਰਤੀਆਂ, ਤੇ ਇਸ ਦੇ ਨਾਲ ਆਪਣੇ ਲੀਵਰ ਨੇ ਜਿਹੜੇ ਫੈਟੀ ਹੁੰਦੇ ਜਾ ਰਹੇ ਨੇ। ਆ ਥੋੜੇ ਕੁ ਦਿਨ ਹੋ ਗਏ, ਇਕੱਤੀ ਤਰੀਕ ਨੂੰ ਮਲੇਰਕੋਟਲੇ ਨਾ ਇੱਕ ਡਾਕਟਰ ਸੂਦ ਨੇਗੇ, ਲੀਵਰ ਦੇ ਪੇਟ ਦੇ ਸਪੈਸ਼ਲਿਸਟ ਨੇ, ਉਹਨਾਂ ਨੇ ਕੈਂਪ ਲਗਾਇਆ। ਅਸੀਂ ਵੀ ਉੱਥੇ ਗਏ ਵੀ ਡੇਲੀ ਰੂਟੀਨ ਚੈੱਕਅਪ ਵੀ ਚਲੋ ਕਰਵਾ ਲੈਂਦੇ ਆ। ਜਿਹੜਾ ਪੰਤਾਲੀ ਸੌ ਦਾ ਹਨਾ ਟੈਸਟ ਆ, ਉਹ ਛੇ ਸੌ ਰੁਪਏ ਚ ਕਰ ਰਹੇ ਸੀਗੇ ਉਹ, ਵੀ ਚਲੋ ਇਹਦੇ ਵਿੱਚ ਕਿਹੜੀ ਵੱਡੀ ਗੱਲ, ਨਾਲੇ ਪਤਾ ਚੱਲ ਜਾਂਦਾ ਨਾ ਲੀਵਰ ਦਾ। ਮੈਂ ਅਕਸਰ ਕਹਿੰਦੀ ਹਾਂ ਵੀ ਲੀਵਰ ਨੂੰ ਆਪਦੇ ਨੂੰ ਟੈਸਟ ਕਰਵਾਉਂਦੇ ਰਿਹਾ ਕਰੋ, ਕਿਉਂਕਿ ਲੀਵਰ ਖਰਾਬ ਹੋ ਗਿਆ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਕਰ ਸਕਦੇ ਹੈਗੇ। ਤੇ ਉੱਥੇ ਨਿੰਨਿਆਨਵੇਂ ਪਰਸੈਂਟ ਜੈਂਟਸ ਸੀਗੇ ਵੀਰ, ਜਿਹੜੇ ਪੈਂਤੀ ਤੋਂ ਲੈ ਕੇ ਪੰਤਾਲੀ ਦੀ ਉਮਰ ਦੇ ਵਿੱਚ ਸੀਗੇ। ਲੇਡੀਜ਼ ਉੱਥੇ ਵੱਧੋ ਵੱਧ ਮੈਨੂੰ ਲੱਗਦਾ ਦਸ ਜਾਂ ਪੰਦਰਾਂ ਮਸਾਂ ਹੋਣਗੀਆਂ, ਬਾਕੀ ਸਾਰੇ ਵੀਰ ਸੀਗੇ। ਤਾਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਕਿਉਂਕਿ ਵੀਰਾਂ ਦੇ ਸਿਰ ਤੇ ਸਾਰਾ ਘਰ, ਸਾਰਾ ਸਮਾਜ ਚੱਲ ਰਿਹਾ, ਤਾਂ ਤੁਸੀਂ ਨਾ ਥੋੜਾ ਜਿਹਾ ਆਪਣੀ ਸਿਹਤ ਵੱਲ ਧਿਆਨ ਦਿਓ। ਤੇ ਭੈਣਾਂ ਨੂੰ ਵੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਘਰ ਦੇ ਵਿੱਚ ਜਿਵੇਂ ਕਿ ਸਲਾਦ ਜ਼ਿਆਦਾ ਕਰੋ, ਲਿਕੁਇਡ ਚੀਜ਼ਾਂ ਜ਼ਿਆਦਾ ਕਰੋ, ਫਾਸਟ ਫੂਡ ਨੂੰ ਥੋੜਾ ਜਿਹਾ ਬੰਦ ਕਰੋ, ਤਲੀਆਂ ਹੋਈਆਂ ਚੀਜ਼ਾਂ ਨੂੰ ਬੰਦ ਕਰੋ, ਤਾਂ ਤੁਸੀਂ ਇਸ ਚੀਜ਼ ਨੂੰ ਕੰਟਰੋਲ ਕਰ ਸਕਦੇ ਹੋਗੇ। ਤੇ ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਹੁਣ ਇਹ ਵੱਧ ਚੁੱਕੇ ਆ ਹਨਾ, ਵੀ ਆਪਾਂ ਨੂੰ ਹੁੰਦਾ ਵੀ ਹੁਣ ਇਹ ਵੱਧ ਚੁੱਕੇ ਵੀ ਆਪਾਂ ਇਹਨੂੰ ਕਿਵੇਂ ਕੰਟਰੋਲ ਕਰ ਸਕਦੇ, ਤਾਂ ਤੁਸੀਂ ਕਰਨਾ ਕੀ ਹੈ, ਸਭ ਤੋਂ ਪਹਿਲਾਂ ਸ਼ਾਮ ਨੂੰ ਨਾ ਇੱਕ ਚਮਚ ਮੇਥਿਆਂ ਦਾ ਭਿਉਂ ਕੇ ਰੱਖ ਦੇਣਾ ਤੇ ਅੱਧਾ ਚਮਚ ਉਸ ਦੇ ਵਿੱਚ ਅਜਵਾਇਣ ਪਾ ਲੈਣੀ ਹੈ। ਇਹਦੇ ਨਾਲ ਕੀ ਹੋਏਗਾ, ਇਹਦੇ ਨਾਲ ਜਿੰਨੀ ਵੀ ਤੁਹਾਡੇ ਬਾਡੀ ਦੇ ਵਿੱਚ ਨਾ ਗੰਦਗੀ ਜੰਮੀ ਹੋਈ ਹੈ ਨਾ, ਉਹ ਨਿਕਲੇਗੀ। ਸ਼ਾਮ ਨੂੰ ਇਹਨਾਂ ਨੂੰ ਭਿਉਂ ਕੇ ਰੱਖ ਦੇਣਾ ਤੇ ਸਵੇਰੇ ਤੁਸੀਂ ਨੇ ਇਸ ਪਾਣੀ ਨੂੰ ਪਹਿਲਾਂ ਚਮਚੇ ਨਾਲ ਚੰਗੇ ਤਰੀਕੇ ਦੇ ਨਾਲ ਉਹਨਾਂ ਨੂੰ ਮਿਕਸ ਕਰ ਲੈਣਾ, ਫਿਰ ਪੁਣ ਕੇ ਤੁਸੀਂ ਨੇ ਪਾਣੀ ਨੂੰ ਪੀਣਾ।
ਜਿਹੜੀ ਅਜਮੈਣ ਹੈਗੀ ਤੇ ਆਪਣਾ ਮੇਥੇ ਨੇ, ਉਹਨਾਂ ਨੂੰ ਤੁਸੀਂ ਥੋੜਾ ਜਿਹਾ ਤੜਕਾ ਲਗਾ ਕੇ ਆਪਣੀ ਦਾਲ ਸਬਜ਼ੀ ਦੇ ਵਿੱਚ ਪਾ ਲਓ। ਮੇਥੇ ਨੇ ਜਿਹੜੇ, ਇਹ ਤੁਹਾਡੀ ਬਾਡੀ ਨੂੰ ਨਾ ਫਿਲਟਰ ਵਾਂਗੂ ਸਾਫ਼ ਕਰਦੇ ਆ। ਨਾਲੇ ਤਾਂ ਤੁਹਾਨੂੰ ਯੂਰੀਆ, ਗਠੀਆ, ਈ ਐਸ ਆਰ, ਜੋੜਾਂ ਦਾ ਦਰਦ ਜਾਂ ਤੁਹਾਡਾ ਖੂਨ ਗਾੜਾ ਹੈ, ਉਹਦੇ ਵਾਸਤੇ ਇਹ ਬਹੁਤ ਹੀ ਜ਼ਿਆਦਾ ਬੈਨੀਫਿਟ ਹੈ। ਦੂਸਰੀ ਗੱਲ, ਜਿਹੜੇ ਜਿਹੜੇ ਭੈਣ ਭਰਾਵਾਂ ਦਾ Cestrol ਵਧਿਆ ਹੋਇਆ, ਮਤਲਬ ਕਿ ਖੂਨ ਗਾੜਾ ਹੈਗਾ, ਸਭ ਤੋਂ ਪਹਿਲਾਂ ਤਾਂ ਉਹ ਜਿਵੇਂ ਤੁਸੀਂ ਦੁੱਧ ਪੀਣਾ ਤਾਂ ਦੁੱਧ ਨੂੰ ਉਬਾਲ ਹੀ ਦੇ ਲਓ, ਉਹਦੇ ਉੱਪਰੋਂ ਮਲਾਈ ਉਤਾਰ ਦਿਓ। ਜਿੱਥੇ ਤੁਸੀਂ ਘਿਓ ਖਾਣਾ ਹੈ, ਜਿਵੇਂ ਆਪਾਂ ਨੂੰ ਹੁੰਦਾ ਚਲੋ ਖੁਰਾਕ ਹੋਣੀ ਵੀ ਜ਼ਰੂਰੀ ਹੈ, ਘਿਓ ਦੀ ਜਗ੍ਹਾ ਤੁਸੀਂ ਨਾ ਮੱਖਣੀ ਦੀ ਵਰਤੋਂ ਕਰੋ, ਥੋੜੀ ਜਿਹੀ ਦਹੀਂ ਜਮਾ ਲਓ, ਉਹਨੂੰ ਰਿੜਕ ਕੇ ਆਪਣੇ ਜੋਗੀ ਮੱਖਣੀ ਬਣਾ ਲਓ। ਦੇਖੋ, ਥੋੜੀ ਜਿਹੀ ਹਿੰਮਤ ਕਰੋਗੇ ਤਾਂ ਤੁਸੀਂ ਬਿਨਾਂ ਦਵਾਈਆਂ ਤੋਂ ਠੀਕ ਹੋ ਸਕਦੇ ਹੋ। ਪਰ ਆਪਾਂ ਨੂੰ ਹੁੰਦਾ ਵੀ ਬਸ ਗੋਲੀਆਂ ਸਿੱਟੋ ਅੰਦਰ ਤੇ ਆਪਾਂ ਠੀਕ। ਉਹ ਅਗਰ ਤੁਸੀਂ ਗੋਲੀ ਲੈਂਦੇ ਹੋ ਤਾਂ ਤੁਹਾਡੀ ਲੀਵਰ, ਕਿਡਨੀ, ਹੋਰ ਪਤਾ ਨਹੀਂ ਕਿੰਨੀਆਂ ਕੁ ਚੀਜ਼ਾਂ ਚੱਕ ਦੂਗੀ, ਅਗਰ ਤੁਸੀਂ ਅੰਗਰੇਜ਼ੀ ਦਵਾਈ ਨੂੰ ਤਿੰਨ ਚਾਰ ਮਹੀਨੇ ਲਗਾਤਾਰ ਲੈਂਦੇ ਰਹੇ ਤਾਂ। ਪਲੀਜ਼ ਥੋੜਾ ਜਿਹਾ ਆਪਣੀ ਸਰੀਰ ਵੱਲ ਧਿਆਨ ਦਿਓ, ਕਿਉਂਕਿ ਨਹੀਂ ਤਾਂ ਆਉਣ ਵਾਲਾ ਸਮਾਂ ਸਿਰਫ ਮੰਜਿਆਂ ਦਾ ਜੋਗਾ ਹੀ ਰਹਿ ਜਾਏਗਾ, ਹੋਰ ਕੁਝ ਨਹੀਂ ਹੋਵੇਗਾ। ਦੋ ਚੀਜ਼ਾਂ ਤੇ ਹੋ ਗਈਆਂ। ਬਾਕੀ ਆਪਣੇ ਸਲਾਦ ਦੇ ਵਿੱਚ ਤੁਸੀਂ ਖੀਰਾ, ਮੂਲੀ, ਚੁਕੰਦਰ, ਇਦਾਂ ਦੀਆਂ ਜਿਹੜੀਆਂ ਕਈ ਭੈਣ ਭਰਾ ਕਹਿਣਗੇ ਵੀ ਚੁਕੰਦਰ ਦੇ ਵਿੱਚ ਤਾਂ ਖੂਨ ਸਮਕ ਜਾ, ਇਹ ਇਹ ਨਹੀਂ ਹੈਗਾ ਵੀ ਕਈ ਐਂਟੀਬਾਇਓਟਿਕ ਚੀਜ਼ਾਂ ਹੁੰਦੀਆਂ ਨੇ। ਤੇ ਦੂਸਰਾ, ਤੁਸੀਂ ਜਿਹੜਾ ਮੈਂ ਹਲਦੀ ਵਾਲਾ ਪਾਣੀ ਦੱਸਿਆ ਨਾ ਤੁਹਾਨੂੰ, ਉਹ ਡੇਲੀ ਪੀਣਾ ਸ਼ੁਰੂ ਕਰੋ। ਇੱਕ ਚਮਚ ਹਲਦੀ ਦਾ, ਕੱਚੀ ਹਲਦੀ ਦਾ, ਇੱਕ ਚਮਚ ਕੱਚੀ ਹਲਦੀ ਵਿੱਚ ਪਾ ਕੇ ਪੀਸ ਲੈਣੀ ਹੈ। ਚਾਹੇ ਤਾਂ ਤੁਸੀਂ ਮਤਲਬ ਕਿ ਗੱਠੀਆਂ ਲਿਆ ਕੇ ਉਹਨੂੰ ਪੀਸ ਲਓ। ਅਗਰ ਤੁਹਾਡੇ ਕੋਲੇ ਕੱਚੀ ਹਲਦੀ ਹੈਗੀ ਤਾਂ ਉਹਨੂੰ ਕੱਚੀ ਨੂੰ ਕੱਦੂਕਸ਼ ਕਰਕੇ ਇੱਕ ਗਲਾਸ ਪਾਣੀ ਦੇ ਵਿੱਚ ਉਬਾਲ ਲਓ। ਉਬਾਲ ਕੇ ਤੁਸੀਂ ਉਹਨੂੰ ਇਸੇ ਤਰੀਕੇ ਨਾਲ ਘੁੱਟ-ਘੁੱਟ ਕਰਕੇ ਪੀਣਾ ਹੈ। ਜੇ ਖਾਲੀ ਪੇਟ ਪੀ ਲਓ ਪੇਟ ਪੀ ਲਓ ਤਾਂ ਬਹੁਤ ਜ਼ਿਆਦਾ ਵਧੀਆ, ਨਹੀਂ ਫਿਰ ਸ਼ਾਮ ਨੂੰ ਸੌਣ ਵੇਲੇ ਪੀ ਲਓ। ਇਹ ਜਿਹੜੀਆਂ ਮੈਂ ਚੀਜ਼ਾਂ ਤੁਹਾਨੂੰ ਦੱਸੀਆਂ ਨੇ ਨਾ, ਇੱਕ ਮਹੀਨਾ ਤੁਸੀਂ ਵਰਤ ਕੇ ਦੇਖਿਓ, ਉਸ ਤੋਂ ਬਾਅਦ ਆਪਣਾ ਟੈਸਟ ਕਰਵਾ ਲਿਓ, ਤੁਹਾਨੂੰ ਖੁਦ ਪਤਾ ਲੱਗ ਜਾਏਗਾ ਵੀ ਤੁਹਾਡੀ ਰਿਪੋਰਟ ਕੀ ਕਹਿੰਦੀ ਹੈ। ਇੱਕ ਛੋਟਾ ਜਿਹਾ ਕੰਮ ਹੋਰ ਕਰਨਾ ਹੈ। ਇੱਕ ਬੱਠਲ ਦੇ ਵਿੱਚ ਜਾਂ ਕਿਸੇ ਟੱਬ ਦੇ ਵਿੱਚ ਤੁਸੀਂ ਨੇ ਪਾਣੀ ਪਾ ਲੈਣਾ ਗਰਮ, ਉਹਦੇ ਵਿੱਚ ਇੱਕ ਚਮਚ ਹਲਦੀ ਦਾ, ਇੱਕ ਚਮਚ ਸਰੋਂ ਦੇ ਤੇਲ ਦਾ, ਇੱਕ ਚਮਚ ਸੇਂਦਾ ਨਮਕ, ਇਨ ਚੀਜ਼ਾਂ ਨੂੰ ਪਾ ਕੇ ਤਾਂ ਤੁਸੀਂ ਆਪਣੇ ਪੈਰਾਂ ਨੂੰ ਡੁਬੋ ਕੇ ਬੈਠਣਾ। ਇਹਦੇ ਨਾਲ ਕੀ ਹੋਊਗਾ? ਇਹਦੇ ਨਾਲ ਤੁਹਾਡੀ ਜਿਹੜੀ, ਕਿਉਂਕਿ ਆਪਣੇ ਜਿਹੜੇ ਪੈਰ ਨੇ ਨਾ, ਆਪਣੀ ਪੂਰੀ ਬਾਡੀ ਇਹਦੇ ਨਾਲ ਜੁੜੀ ਹੋਈ ਹੈ। ਤੁਸੀਂ ਲਗਾਤਾਰ ਪੰਦਰਾਂ ਦਿਨ, ਵੀਹ ਦਿਨ ਇਸ ਚੀਜ਼ ਨੂੰ ਕਰੋਗੇ ਨਾ, ਤਾਂ ਤੁਹਾਨੂੰ ਖੁਦ ਪਤਾ ਚੱਲ ਜਾਏਗਾ ਵੀ ਤੁਹਾਡੀ ਬਾਡੀ ਦੇ ਵਿੱਚ ਕੀ ਫਰਕ ਹੋ ਰਿਹਾ ਹੈ। ਤੇ ਦੂਸਰੀ ਮੈਂ ਦੱਸੀ ਸੀ ਲਸਣ ਵਾਲੀ ਚਟਨੀ। ਕਈ ਭੈਣ ਭਰਾ ਕਹਿੰਦੇ ਨੇ ਵੀ ਲਸਣ ਵਾਲੀ ਚਟਨੀ ਨਾਲ ਸਾਨੂੰ ਗਰਮੈਸ਼ ਹੋਗੀ। ਲਸਣ ਵਾਲੀ ਚਟਨੀ ਤੁਸੀਂ ਇਦਾਂ ਨਹੀਂ ਖਾਣੀ ਹੈਗੀ। ਲਸਣ ਦਾ ਤੁਸੀਂ ਲੈ ਲੈਣਾ, ਥੋੜਾ ਜਿਹਾ ਸਿੱਲ ਲੈਣਾ, ਇੱਕ ਕੌਲੀ ਲਸਣ ਦੀ ਸਿੱਲ ਕੇ ਰੱਖ ਲਓ। ਉਹਦੇ ਵਿੱਚ ਥੋੜਾ ਜਿਹਾ ਪੁਦੀਨਾ, ਥੋੜਾ ਜਿਹਾ ਧਨੀਆ, ਦੋ ਚਾਰ ਹਰੀਆਂ ਮਿਰਚਾਂ, ਇੱਕ ਦੋ ਪਿਆਜ਼ ਪਾ ਲਓ, ਥੋੜਾ ਜਿਹਾ ਅਦਰਕ ਪਾ ਲਓ। ਇਦਾਂ ਟੇਸਟੀ ਜੀ ਬਣਾ ਕੇ ਨਾ ਤੁਸੀਂ ਪੀਸ ਕੇ ਰੱਖ ਲਓ। ਤੇ ਜਦੋਂ ਵੀ ਤੁਸੀਂ ਨੇ ਹੈ ਨਾ ਖਾਣਾ ਖਾਣਾ ਤਾਂ ਤੁਸੀਂ ਅੱਧਾ ਚਮਚ ਉਹਦਾ ਖੁਦ ਨਾਲ ਲੈਣ ਲੱਗ ਜਾਓ, ਠੀਕ ਹੈ। ਇਹਦੇ ਨਾਲ ਵੀ ਤੁਹਾਡੇ ਜਿੰਨਾ ਵੀ ਖੂਨ ਦੇ ਵਿੱਚ ਵਿਸ਼ੈਲੇ ਪਦਾਰਥ ਨੇ, ਗੰਦਗੀ ਹੈ, ਫੈਟ ਹੈਗੀ ਭਰੀ ਹੋਈ, ਉਹ ਸਾਰੀ ਨਿਕਲ ਜੂਗੀ। ਤੇ ਦੂਸਰੀ ਗੱਲ, ਕਿਉਂਕਿ ਜਦੋਂ ਆਪਣੇ ਸਰੀਰ ਦੇ ਵਿੱਚ Cestrol ਦੀ ਮਾਤਰਾ ਵੱਧਦੀ ਹੈ ਨਾ, ਸਭ ਤੋਂ ਪਹਿਲਾਂ ਆਪਾਂ ਨੂੰ ਕਬਜ਼ੀ ਹੁੰਦੀ ਹੈ।
ਕਬਜੀ ਵਾਸਤੇ ਮੈਂ ਤੁਹਾਨੂੰ ਅਲੱਗ ਤੋਂ ਕੱਲ ਨੂੰ ਵੀਡੀਓ ਪਾਉਣੀ ਹੈਗੀ, ਕਿਉਂਕਿ ਬਣਾ ਕੇ ਦਿਖਾਉਂਗੀ ਮੈਂ ਤੁਹਾਨੂੰ ਵੀ ਇਦਾਂ ਇਦਾਂ ਚੀਜ਼ਾਂ ਤੁਸੀਂ ਹੈ ਨਾ ਆਹ ਆਹ ਚੀਜ਼ਾਂ ਲੈਣੀਆਂ ਨੇ, ਕਿਉਂਕਿ ਕਈ ਭੈਣ ਭਰਾ ਕਹਿ ਦਿੰਦੇ ਨੇ ਵੀ ਸਾਨੂੰ ਦੀਦੀ ਮਾਤਰਾ ਦਾ ਨਹੀਂ ਪਤਾ ਲੱਗਿਆ। ਵੈਸੇ ਮੈਂ ਕਲੀਅਰ ਦੱਸਦੀ ਹੁੰਦੀ ਆ। ਤੇ ਉਹਦੇ ਵਾਸਤੇ ਤੁਸੀਂ ਨੇ ਕਬਜੀ ਵਾਸਤੇ ਨਾ ਸੌਂਫ ਤੇ ਧਾਗਾ ਮਿਸ਼ਰੀ ਤੇ ਥੋੜੀ ਜਿਹੀ ਅਜਮੈਨ, ਤਿੰਨੇ ਚੀਜ਼ਾਂ ਨੂੰ ਪੀਸ ਕੇ ਬਰਾਬਰ ਮਾਤਰਾ ਚ ਲੈ ਲਓ। ਤਿੰਨੇ ਚੀਜ਼ਾਂ ਨੂੰ ਪੀਸ ਕੇ ਜਿਹੜਾ ਨਮ ਧਾਗਾ ਮਿਸ਼ਰੀ ਹੈਗੀ ਉਹ ਵੀ ਤੁਸੀਂ ਲੈਣੀ, ਦੂਸਰੀ ਮਿਸ਼ਰੀ ਨਾ ਲਿਓ ਕਿਉਂਕਿ ਉਹ ਖੰਡ ਹੀ ਹੁੰਦੀ ਹੈ, ਚੀਨੀ ਹੁੰਦੀ ਹੈ ਉਹ। ਤਾਂ ਤੁਸੀਂ ਤਿੰਨੇ ਚੀਜ਼ਾਂ ਨੂੰ ਪੀਸ ਕੇ ਆਪਣੇ ਡਾਈਨਿੰਗ ਟੇਬਲ, ਬੈੱਡਰੂਮ ਕਿਤੇ ਵੀ ਰੱਖ ਲਓ। ਅੱਧਾ ਚਮਚ ਸਵੇਰੇ, ਅੱਧਾ ਚਮਚ ਦੁਪਹਿਰੇ ਤੇ ਅੱਧਾ ਚਮਚ ਸ਼ਾਮ ਨੂੰ ਖਾਣਾ ਖਾਣ ਤੋਂ ਬਾਅਦ ਲੈ ਲਓ। ਨਾਲ ਤਾਂ ਤੁਹਾਡਾ ਮੋਟਾਪਾ ਘਟੇਗਾ, ਨਾਲੇ ਤੁਹਾਡੀ ਕਬਜ਼ ਦੀ ਪ੍ਰੋਬਲਮ ਘਟੇਗੀ, ਮਤਲਬ ਕਿ ਕਬਜ਼ ਤਾਂ ਤੁਹਾਡੀ ਖਤਮ ਹੀ ਹੋ ਜਾਏਗੀ, ਜਿੰਨੀ ਵੀ ਮਰਜ਼ੀ ਕਬਜ਼ੀ ਹੈ ਤੁਹਾਨੂੰ, ਹਨਾ। ਤੇ ਦੂਸਰਾ ਤੁਹਾਡਾ ਜਿਹੜਾ ਖੂਨ ਗਾੜਾ ਹੈ ਜਾਂ ਤੁਹਾਨੂੰ ਪੇਟ ਦੀ ਕੋਈ ਪ੍ਰੋਬਲਮ ਹੈ, ਕੁਝ ਵੀ ਹੈ ਨਾ, ਉਹ ਸਾਰਾ ਕੁਝ ਹਾਜ਼ਮਾ ਵਗੈਰਾ ਤੁਹਾਡਾ ਤੰਦਰੁਸਤ ਹੋ ਜਾਊਗਾ। ਤੇ ਪਲੀਜ਼ ਇਸ ਚੀਜ਼ ਨੂੰ ਨਾ ਕਰਕੇ ਜ਼ਰੂਰ ਮੈਨੂੰ ਦੱਸਿਆ ਕਰੋ ਵੀ ਤੁਹਾਨੂੰ ਫਰਕ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਕਈ ਭੈਣ ਭਰਾ ਤਾਂ ਕਰ ਦਿੰਦੇ ਨੇ ਮੈਸੇਜ ਪਰ ਕਈ ਨਹੀਂ ਕਰਦੇ। ਤਾਂ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਤੇ ਸੌਰੀ, ਮੈਂ ਤੁਹਾਨੂੰ ਲਸਣ ਦੱਸਣੇ ਸੀਗੇ, ਲਸਣ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕੀ ਹਾਂ ਵੀ ਇਦਾਂ ਇਦਾਂ ਹੁੰਦੇ ਆ ਨਾ। ਤੇ ਇੱਕ ਨਾ ਇੱਥੇ ਅੱਖਾਂ ਦੇ ਉੱਪਰ ਨਾ ਆਪਣੇ ਮਾਸ ਜਾਂ ਵੱਧ ਜਾਂਦਾ ਕਾਫੀ ਕਾਫੀ, ਆਪਾਂ ਨੂੰ ਹੁੰਦਾ ਵੀ ਇਹ ਹੈ ਨਾ ਕੀ ਹੋ ਗਿਆ, ਇਹ ਠੀਕ ਕਿਉਂ ਨਹੀਂ ਹੋਇਆ। ਜੋ ਤੁਸੀਂ ਆਹ ਚੀਜ਼ਾਂ ਜਿਹੜੀ ਮੈਂ ਤੁਹਾਨੂੰ ਦੱਸੀਆਂ ਨੇ ਨਾ, ਤੁਸੀਂ ਇਹ ਕਰਨ ਲੱਗ ਜਾਓ, ਇੱਕ ਮਹੀਨਾ ਕਰਕੇ ਦੇਖੋ, ਤਾਂ ਉਸ ਤੋਂ ਬਾਅਦ ਤੁਸੀਂ ਦੇਖ ਲਿਓ ਵੀ ਤੁਹਾਨੂੰ ਕਿੰਨਾ ਕੁ ਫਰਕ ਪੈਂਦਾ ਜਾਂ ਨਹੀਂ ਪੈਂਦਾ। ਤੁਸੀਂ ਟੈਸਟ ਪਹਿਲਾਂ ਕਰਵਾ ਲਿਓ ਸ਼ੁਰੂ ਕਰਨ ਤੋਂ, ਇਹ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ ਤੇ ਬਾਅਦ ਚ ਕਰਵਾ ਲਿਓ। ਤੁਹਾਡੀ ਗੋਲੀ, ਤੁਹਾਡੀ ਦਵਾਈਆਂ ਸਾਰੀਆਂ ਛੁੱਟ ਜਾਣਗੀਆਂ ਅਗਰ ਤੁਸੀਂ ਥੋੜਾ ਜਿਹਾ ਵਿਸ਼ਵਾਸ ਕਰਕੇ ਇਸ ਭੈਣ ਤੇ ਤੇ ਇੱਕ ਵਾਰੀ ਜ਼ਰੂਰ ਕਰਕੇ ਦੇਖਿਓ। ਤੇ ਆਪਾਂ ਮਿਲਾਂਗੇ ਹੁਣ ਸਾਰੇ ਭੈਣ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।